ਉਹ ਲਾਇਆ ਹੁਣ ਇਹਦੇ ਚੋਂ।
ਨਾਲ ਦੀ ਨਾਲ ਹੀ ਲਾਈ ਜਾਏ, ਮੈਂ ਤਾਂ
ਨਾਲ ਦੀ ਨਾਲ ਲਾਈ ਜਾਏ।
ਮੁੜ ਕੇ ਫੇਰ ਲੱਦਣੀਆਂ ਪੈਣਗੀਆਂ।
ਜੀ ਦੋਸਤੋ, ਕਿੱਦਾਂ ਸਾਰੇ? ਮੈਂ ਤੁਹਾਡਾ NAVDEEP DABRIKHANA ਤੇ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਬਾਈ ਹਰਦੀਪ ਸਿੰਘ ਢਿੱਲੋਂ ਸਾਹਿਬ ਨਾਲ ਸਮੁੱਚੇ ਮੈਂਬਰ ਸਾਹਿਬਾਨ, ਸਮੁੱਚੀ ਗ੍ਰਾਮ ਪੰਚਾਇਤ ਪਿੰਡ ਦੇ ਕਰ ਰਹੇ ਨੇ ਵਿਕਾਸ ਦੇ ਕੰਮ। ਇਹ ਰਸਤਾ ਜਾ ਰਿਹਾ ਜੀ ਸਾਡਾ ਪਿੰਡ ਗੋਬਿੰਦਗੜ੍ਹ ਤੋਂ ਜੀਦੇ ਨੂੰ। ਇਹ ਜੀਦੇ ਵਾਲੀ ਸੜਕ ਵੱਜਦੀ ਆ ਤੇ ਬਾਬੇ ਗੁਰਦੇਵ ਸਿੰਘ ਦੇਬੂ ਦੀਆਂ ਕੋਠੀਆਂ ਦੇ ਕੋਲੇ, ਗੁਰੂ ਘਰ ਦੇ ਕੋਲੇ ਜਿਹੜਾ ਇਹ ਸਮੱਸਿਆ ਬਹੁਤ ਵੱਡੀ ਸੀਗੀ ਪੁਲੀ ਦੀ, ਤੇ ਇਹ ਪੁਲੀ ਹੁਣ ਜਿਹੜੀ ਸਾਡੇ ਸਰਪੰਚ ਸਾਹਿਬ ਨੇ ਤੇ ਸਮੁੱਚੀ ਗ੍ਰਾਮ ਪੰਚਾਇਤ ਨੇ ਪਹਿਲ ਦੇ ਆਧਾਰ ਤੇ ਜਿਹੜਾ ਕੰਮ ਕਰਵਾਇਆ। ਸੋ ਤਹਿ ਦਿਲੋਂ ਧੰਨਵਾਦ ਕਰਾਂਗੇ। ਤੇ ਸਾਡੇ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਵੀ ਪਹੁੰਚ ਚੁੱਕੇ ਆ, ਪੰਚਾਇਤ ਮੈਂਬਰ। ਸਤਿ ਸ਼੍ਰੀ ਅਕਾਲ ਜੀ ਮੈਂਬਰ ਸਾਹਿਬ। ਸੋ ਦਿੱਕਤ ਕਾਫੀ ਲੰਮੇ ਸਮੇਂ ਤੋਂ ਆ ਰਹੀ ਸੀ।
ਇਹ ਫਿਰ ਪਰੇਸ਼ਾਨ ਹੁੰਦਾ ਸੀ, ਇੱਕ ਤਾਂ ਲੰਘਾ ਇਹ ਬਠਿੰਡੇ ਨੂੰ ਜਾਣ ਵਾਲਾ ਜੀਦਾ ਰੋਡ ਤੇ।
ਹਾਂਜੀ ਹਾਂਜੀ।
ਇਹਦੀ ਸਮੱਸਿਆ ਬਹੁਤ ਵੱਡੀ ਸੀਗੀ।
ਹਾਂਜੀ, ਤੇ ਇਹ ਪੂਰਾ ਓਕੇ ਦੀ ਰਿਪੋਰਟ ਹੋਇਆ ਕੰਮ?
ਪੂਰਾ ਪੂਰਾ ਬਹੁਤ ਵਧੀਆ ਹੋਇਆ।
ਮਾਲ ਮੂਲ ਵਧੀਆ ਪਾਇਆ ਕੋਲੇ ਖੜ ਕੇ?
ਗੁੱਡ ਗੁੱਡ ਜੀ।
ਠੀਕ ਹੈ ਜੀ।
ਆਪਣਾ ਬਹੁਤ ਵਧੀਆ ਵਿਕਾਸ ਦੇ ਕੰਮ ਬਹੁਤ ਸੋਹਣੇ ਕਰਦਾ।
ਹਾਂਜੀ ਹਾਂਜੀ ਹਾਂਜੀ। ਸੋ ਤੁਸੀਂ ਵੀ ਨਾਲ ਹੁੰਦੇ ਹੋ, ਤੁਸੀਂ ਮੌਜੂਦਾ ਪੰਚਾਇਤ ਮੈਂਬਰ ਸਾਡੇ ਬਾਈ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ। ਸੋ ਬਹੁਤ ਵਧੀਆ ਜਿਹੜਾ ਕੰਮ, ਇਹ ਸਮੱਸਿਆ ਬਹੁਤ ਲੰਮੇ ਸਮੇਂ ਤੋਂ ਸੀਗੀ ਤੇ ਇਹ ਵਧੀਆ ਜਿਹੜੀ ਪੁਲੀ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਜੀਦੇ ਵਾਲੀ ਸੜਕ ਤੇ ਬਣਾਈ ਗਈ ਆ, ਤੇ ਹੁਣ ਲੰਘਣ ਟੱਪਣ ਵਾਲੇ ਵੀਰਾਂ ਨੂੰ ਜਿਹੜਾ ਕੁਝ 20-25 ਦਿਨਾਂ ਤੱਕ ਇਹ ਰਸਤਾ ਜਿਹੜਾ ਕਲੀਅਰ ਹੋ ਜਾਣਾ। ਇੰਨੇ ਕੁ ਦਿਨ?
15-20 ਦਿਨਾਂ ਤੱਕ ਆਪਾਂ ਕਲੀਅਰ ਕਰ।
ਠੀਕ ਹੈ ਜੀ, 15-20 ਦਿਨਾਂ ਨੂੰ ਜਿਹੜਾ ਇਹ ਰਸਤਾ ਚੱਲ ਪੈਣਾ। ਤੇ ਇਹਦੇ ਉੱਪਰ ਬਾਈ ਫਿਰ ਮਿੱਟੀ ਮੁੱਟੀ ਦਾ ਕੋਈ ਜੁਗਾੜਮੈਂਟ?
ਉਹ ਪਾਵਾਂਗੇ ਆਪਾਂ, ਵਧੀਆ ਕੰਪਲੀਟ ਕਰਾਂਗੇ।
ਠੀਕ ਆ।
ਇਹ ਨਹੀਂ ਵੀ ਇਹਦੀ ਕੋਈ ਸਮੱਸਿਆ ਨਹੀਂ ਆਊ ਦੁਬਾਰਾ।
ਠੀਕ ਹੈ ਜੀ। ਸੋ ਕਿੰਨਾ ਮਾਲ ਸਰੀਆ ਸੁਰੀਆ ਕਿੰਨਾ ਕੁ ਕੋਈ ਅੰਦਾਜ਼ਾ ਹੈ?
ਮਤਲਬ ਵੀ ਲੱਗ ਗਿਆ ਉਹ 30,000 ਰੁਪਏ, 28।
28-30 ਹਜ਼ਾਰ ਰੁਪਈਆ। ਸੋ ਬਹੁਤ ਵਧੀਆ ਜਿਹੜਾ ਇਹ ਕੰਮ ਸਾਡੇ ਸ਼ਲਾਘਾਯੋਗ ਕੰਮ ਸਰਪੰਚ ਸਾਹਿਬ ਤੇ ਨਾਲ ਸਮੁੱਚੇ ਮੈਂਬਰ ਸਾਹਿਬਾਨ ਪਿੰਡ ਦੇ ਕਰਵਾ ਰਹੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਕੱਲ੍ਹ ਮੈਂ ਟੂਰਨਾਮੈਂਟ ਤੇ ਸੀ, ਨਹੀਂ ਮੈਂ ਕੱਲ੍ਹ ਹੀ ਆ ਕੇ ਖੁਦ ਕੰਮ ਚੱਲਦੇ ਦੇ ਵਿੱਚ ਵੀਡੀਓ ਬਣਾਉਣੀ ਸੀ। ਸੋ ਅੱਜ ਮੈਂ ਸੋ ਥੋੜ੍ਹਾ ਲੇਟ ਹੋ ਗਿਆ, ਫਿਰ ਕੰਮ ਜਿਹੜਾ ਮੁਕੰਮਲ ਹੋ ਚੁੱਕਿਆ ਸੀ। ਸੋ ਇਦਾਂ ਦੀਆਂ ਹੋਰ ਵੀਡੀਓ ਲੈ ਕੇ ਆਵਾਂਗੇ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਵਿਕਾਸ ਦੀਆਂ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਸਰਪੰਚ ਬਾਈ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ ਤੇ ਨਾਲ ਸਾਡੇ ਮੈਂਬਰ ਸਾਹਿਬਾਨਾਂ ਦਾ। ਸਾਡੇ ਨਿਰਮਲ ਸਿੰਘ ਜੀ ਢਿੱਲੋਂ ਸਾਹਿਬ ਵੀ ਆ ਗਏ ਆ। ਹੋਰ ਜੀ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸੋ ਕੀ ਕਹਿਣਾ ਚਾਹੁੰਦੇ ਆ? ਪਿੰਡ ਦੇ ਬਹੁਤ ਵਧੀਆ ਕੰਮ।
ਪਿੰਡ ਦਾ ਬਹੁਤ ਸੋਹਣਾ, ਬਹੁਤ ਵਧੀਆ ਵਿਕਾਸ ਹੋਈ ਜਾਂਦਾ ਹੈ।
ਧੰਨਵਾਦ ਜੀ।
ਹਾਂ, ਬਹੁਤ ਵਧੀਆ ਜਿਹੜੀ ਪੰਚਾਇਤ ਬਣੀ ਹੈ।
ਹਾਂਜੀ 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 ਹਾਂਜੀ
ਨੌਜਵਾਨ ਮੁੰਡੇ ਆ ਸਾਰੇ। ਬਹੁਤ ਵੱਧ ਚੜ੍ਹ ਕੇ ਪਿੰਡ ਦਾ ਬਹੁਤ ਸਹਿਯੋਗ ਹੈ। ਸਾਰੇ ਪਿੰਡ ਨੇ ਆਖਿਆ ਵੱਧ ਚੜ੍ਹ ਕੇ ਕੰਮ ਕਰੋ, ਜੋ ਸਹਿਯੋਗ ਆ ਤੁਹਾਨੂੰ ਦੇਵਾਂਗੇ ਵੱਧ ਤੋਂ ਵੱਧ।
ਸੋ ਬਹੁਤ ਵਧੀਆ ਜਿਹੜੇ
ਲੋੜ ਹੈ, ਜੋ ਬੰਦੇ ਦੀ ਲੋੜ ਹੈ।
ਹਾਂਜੀ।
ਵੱਧ ਤੋਂ ਵੱਧ ਬਹੁਤ ਵਧੀਆ ਵਿਕਾਸ ਦੇ ਕੰਮ ਹੋਈ ਜਾਂਦੇ।
ਸੋ ਇਹ ਆ ਜੀ ਸਾਡੇ ਨਿਰਮਲ ਸਿੰਘ।
ਸ਼ੁਰੂਆਤ ਹੀ ਸੀ ਜਿਹੜੀ ਪੰਚਾਇਤ ਦੀ।
ਹਾਂਜੀ ਹਾਂਜੀ
ਪਹਿਲੇ ਉਹ ਅਸਰ ਬਣਿਆ ਨੂੰ ਹਜੇ ਕਿੰਨਾ ਕਿ ਕੋਈ 2-4 ਮਹੀਨੇ ਹੀ ਹੋਏ।
ਹਾਂਜੀ ਹਾਂਜੀ
ਤੇ ਬਹੁਤ ਕੰਮ ਕਰਦੇ।
ਸੋ ਹਲੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਵੱਡੇ ਕੰਮ ਹੋਣਗੇ।
ਦੇ ਵਿੱਚ ਹੋਰ ਵੀ
ਸੋ ਜਿਹੜੇ ਪਿੰਡ ਦੇ ਸਾਡੇ ਗੋਬਿੰਦਗੜ੍ਹ ਦਬੜੀਖਾਨਾ ਦੇ ਵਸਨੀਕ ਨੇ, ਸਾਡੇ ਭਰਾ ਸਾਰੇ ਖੁਸ਼ ਨੇ ਕੰਮਾਂ ਨੂੰ ਲੈ ਕੇ। ਸੋ ਜਿਹੜੇ ਕੰਮ ਅਧੂਰੇ ਕਾਫੀ ਲੰਮੇ ਸਮੇਂ ਤੋਂ ਪਏ ਸੀ ਤੇ ਉਹ ਕੰਮ ਜਿਹੜੇ ਥੋੜ੍ਹੇ ਦਿਨਾਂ ਮਹੀਨਿਆਂ ਕੁ ਦੇ ਵਿੱਚ ਜਿਹੜੇ ਪੂਰੇ ਹੋ ਚੁੱਕੇ ਆ। ਸੋ ਦੋਸਤੋ, ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦਾ ਕਰਾਂਗੇ ਧੰਨਵਾਦ। ਇਹ ਆ ਜੀ ਗੋਬਿੰਦਗੜ੍ਹ ਦਬੜੀਖਾਨਾ ਦਾ ਗੁਰੂ ਘਰ ਤੇ ਇਹ ਗੁਰੂ ਘਰ ਦੀ ਵੀਡੀਓ ਵੀ ਤੁਹਾਨੂੰ ਅਸੀਂ ਕਿਸੇ ਦਿਨ ਬਣਾ ਕੇ ਪਾਵਾਂਗੇ। ਬਾਬਾ ਕੁਲਦੀਪ ਸਿੰਘ ਜੀ ਵੀ ਸਾਡੇ ਬਹੁਤ ਵਧੀਆ ਕੰਮ ਜਿਹੜੇ ਕਰਵਾ ਰਹੇ ਨੇ ਗੁਰੂ ਘਰ ਦੇ ਵਿੱਚ। ਸੋ ਗੁਰੂ ਘਰ ਦਾ ਦੀਵਾਨ ਹਾਲ ਵੀ ਜਿਹੜਾ ਲੈਂਟਰ ਪੈਣਾ ਦੀਵਾਨ ਹਾਲ ਦਾ 15 ਤੋਂ 20 ਲੱਖ ਰੁਪਈਆ ਖਰਚਾ ਆਉਣਾ ਦੋਸਤੋ, ਜ਼ਰੂਰ ਸਹਿਯੋਗ ਦਿਓ ਦੀਵਾਨ ਹਾਲ ਦੇ ਵਿੱਚ ਵੀ। ਮੈਂ ਤੁਹਾਡਾ NAVDEEP DABRIKHANA ਇਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਰਿਓ ਸ਼ੇਅਰ ਆਪਣੇ ਇਸ ਵੀਡੀਓ ਨੂੰ ਤੇ ਨਾਲ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।